ਹਾਂਜੀ, ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ। Onkar diary farm ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਵੀਰ ਜੀ। ਅੱਜ ਤੁਹਾਨੂੰ ਵੀਡੀਓ ਵਿਖਾਲਣ ਲੱਗੇ ਆ ਫੇਰ ਆਪਣੇ ਘਰੋਂ ਘੋਗੇ ਪਿੰਡ ਦੇ ਵਿੱਚੋਂ, ਤੇ ਟੌਪ ਕਲਾਸ ਝੋਟੀਆਂ ਆਪਣੇ ਕੋਲ ਆਈਆਂ ਹਰਿਆਣੇ ਦੀਆਂ ਖਾਸ। ਵੇਖੋ ਦੋ ਦੰਦ ਕੱਟੀ ਤੇ ਵੇਖੋ ਨਗੀਨਾ ਪੀਸ।
ਖੋਲਾਂ।
ਤੇ ਵੇਖੋ ਕੱਟੀ ਦੀ ਕੁਆਲਿਟੀ ਕਿੱਦਾਂ ਦੀ ਚੀਜ਼ ਆ, ਕਰੋ ਜੀ ਚੈੱਕ। ਤੇ ਇੱਕ ਤੁਹਾਨੂੰ ਆਹ ਝੋਟੀ ਵਿਖਾ ਲੈਣੀ, ਇਹ ਵੀ ਓਰੀਜਨਲ ਦੋ ਦੰਦ, ਤੇ ਵੇਖੋ ਝੋਟੀ ਦਾ ਕੱਦ ਕਾਠ ਤੇ ਕੀ ਚੀਜ਼ ਆ ਤੇ ਕੀ ਕੁਆਲਿਟੀ ਆ ਝੋਟੀ ਦੀ। ਤੇ ਤੋਕੜਾਂ ਗੱਬਣਾਂ ਵੀ ਤੁਹਾਨੂੰ ਆਪਣੇ ਕੋਲ ਹੈਗੀਆਂ, ਉਹ ਵੀ ਦੀ ਸਾਰੀ ਜਾਣਕਾਰੀ ਦਵਾਂਗੇ। ਤੇ ਕਰਦੇ ਆ ਤੁਹਾਡੇ ਨਾਲ ਵੀਡੀਓ ਸ਼ੇਅਰ, ਤੇ ਕਰਿਓ ਪੂਰੀ ਵੀਡੀਓ ਸੰਪਰਕ।
ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਮੰਗਲੂ ਜੀ।
ਕੀ ਹਾਲ ਜੋ?
ਬਹੁਤ ਹੀ ਵਧੀਆ, ਕਿਰਪਾ ਮਹਾਰਾਜ ਦੀ ਜੀ।
ਮਾਲ ਵਿਕ ਜਾਂਦਾ?
ਮਾਲ ਬਹੁਤ ਹੀ ਵਧੀਆ ਨਜ਼ਾਰੇ ਵਧੀਆ।
ਡੇਲੀ ਵੀਡੀਓ ਜਾਣ ਡਈ ਆ।
ਹਾਂਜੀ। ਪਿੰਡ ਘੋਗਾ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ, ਨਾਮ ਓਂਕਾਰ ਸਿੰਘ।
ਆ ਦੋਂਦੀਆਂ ਝੋਟੀਆਂ।
ਨੰਬਰ ਸਾਡਾ 9779283441, 9779283441।
ਕੋਈ
ਤੇ ਘੋਗਾ ਪਿੰਡ ਜੇ ਸਾਡਾ। ਤੇ ਬਾਕੀ ਵੀਰ ਜੀ ਝੋਟੀਆਂ ਆਪਣੇ ਕੋਲ ਝੋਟੀਆਂ ਝੋਟੀਆਂ ਆਪਣੇ ਕੋਲ ਟੌਪ ਕਲਾਸ ਜੀ।
ਆ ਦੋਂਦੀਆਂ ਝੋਟੀਆਂ ਦੋਵੇਂ ਸੱਜਣਾ। ਇੱਕ ਦਾ ਉਹ ਬੱਚਾ, ਇੱਕ ਉਹ।
ਤੇ ਆਹ ਝੋਟੀ ਜੀ ਵਿਖਾ ਲਈਏ ਪਹਿਲਾਂ, ਉਹ ਆਹ ਬੱਚਾ ਜੀ ਕੱਟਾ ਮਗਰ, ਤੇ ਦੋ ਦੰਦ ਓਰੀਜਨਲ ਕੱਟੀ ਜੇ।
ਉਹ। ਹਾਂਜੀ। ਹਾਂਜੀ।
ਦੇਖੋ ਸਿੰਗ ਸੁੰਗ ਦੀ ਕੁਆਲਿਟੀ, ਵੱਡੇ ਕੱਦ ਕਾਠ ਦੀ, ਵੀਰ ਮੇਰਾ ਛੋਟੀ ਸਮਝ ਕੇ ਨਾ ਕੋਈ ਆਵੇ। ਤੇ ਤੁਹਾਨੂੰ ਹੁਣ ਖੋਲ ਕੇ ਚੈੱਕ ਕਰਾਉਂਦੇ ਆ ਕੱਟੀ ਦੀ ਕਰਮਾਈਆਂ, ਓਰੀਜਨਲ ਦੋ ਦੰਦ।
ਚੈੱਕ ਕਰੋ ਜੀ, ਚੈੱਕ।
ਵੇਖੋ ਸਿੰਘ, ਸਿੰਘ ਵੇਖੋ,
ਮੂੰਹ ਪੁੱਟ ਕੇ ਵੇਖ ਲੈ ਕੋਈ ਆਣ ਕੇ। ਫੇਸ ਕੁਆਲਿਟੀ ਬਾਹਰ ਲੈ ਜਾਓ ਜੀ ਲੋਚ।
ਬਾਹਰ ਲੈ ਜੀ। ਵੇਖੋ ਜੀ ਮੰਗਲੂ ਜੀ, ਵੇਖੋ ਜੀ ਮੰਗਲੂ ਜੀ,
ਫੇਸ ਕੁਆਲਿਟੀ ਬਹੁਤ ਸੋਹਣੀ ਕਰਮ ਵਾਲੀ ਦੀ। ਵੇਖੋ ਜੀ,
ਕੁਆਲਿਟੀ ਚੈੱਕ ਕਰਾਓ ਕੱਟੀ ਦੀ। ਲੇਵਾ ਥੱਲਿਓਂ ਪੂਣਾ ਹਿਲਾਓ ਘੱਟ, ਲੇਵਾ ਵਿਖਾ ਲਓ ਪੂਰਾ।
ਬਾਹਰ ਲੈ ਜਾਓ ਲੋਹੇ ਜੀ।
ਲਓ ਜੀ, ਵਿਖਾ ਲਓ ਜੀ, ਟੌਪ ਕਲਾਸ।
ਵੇਖੋ ਜੀ, ਕਰਮ ਵਾਲੀ ਦਾ ਦੁੱਧ ਆ 10-12 ਕਿਲੋ ਦੁੱਧ ਆ, ਇੱਕ ਤਿਆਰ ਆ 10-12 ਕਿਲੋ, ਤਾਜੀ ਸੂਈ ਆ। ਫੇਸ ਕੁਆਲਿਟੀ ਦਿਖਾ ਦੋ, ਫੇਸ ਕੁਆਲਿਟੀ ਵੇਖੋ।
ਵੇਖੋ ਮੰਗਲੂ ਜੀ, ਵੇਖੋ ਜੀ,
ਲੈ ਜਾਓ ਜੀ। ਥਣ ਵੀ ਬਹੁਤ ਸੋਹਣਾ ਕਰਮ ਵਾਲੀ ਨੂੰ ਨਿੱਕਾ ਨਿੱਕਾ ਲੱਗਾ।
ਇੱਧਰ ਲਿਆਓ ਜੀ, ਹੁਣ ਇੱਧਰ ਲਿਆਓ ਨਾ ਕੈਮਰਾ, ਦੋਂਦੀ ਵਿਖਾਈਏ।
ਦੋਂਦੀ ਦਿਖਾ ਲਓ ਜੀ।
ਆ ਇੱਧਰ ਵਿਖਾ ਲਓ ਮੰਗਲੂ ਜੀ, ਓਰੀਜਨਲ ਦੋ ਦੰਦ। ਤੇ ਕਰੋ ਜੀ ਚੈੱਕ।
ਉਹ ਤੇਰੀ।
ਠੀਕ ਹੈ ਜੀ।
ਹਾਂ, ਵੇਖ ਲਈ, ਵੇਖ ਲਈ। ਜੇ ਨਾ ਵੀ ਦੇਖਾ ਘਰ ਇੱਥੇ ਆਣ ਕੇ ਕੋਈ ਮੂੰਹ ਪੁੱਟ ਕੇ ਵੇਖ ਲੇ। ਦੋਂਦੀ ਆ।
ਤੇ ਟੌਪ ਕਲਾਸ ਝੋਟੀ ਆ,
ਥਣ ਲੇਵਾ ਵੇਖੋ ਕਰਮ ਵਾਲੀ ਦਾ ਬਹੁਤ ਸੋਹਣਾ। ਇਹਦੀ ਕੀਮਤੀ ਉਹ ਬੱਚਾ ਇਹਦਾ ਇੱਕ ਰੰਗ।
ਬਹੁਤ ਜ਼ਿਆਦਾ ਕੱਟੀ ਚੰਗੀ ਆ ਜੀ।
ਹਾਂਜੀ।
ਤੇ ਕੀਮਤ ਇਹਦੀ ਜਾਇਜ਼ ਹੀ ਕਰੀਏ ਜੀ।
ਕਿੰਨੀ?
ਕੀਮਤ ਤੇ ਝੋਟੀ ਦੀ ਕਰਦੇ ਆ 1,40,000।
ਸ਼ੋਰ ਸ਼ਰਾਬਾ।
ਜਾਇਜ਼ ਕੀਮਤ ਕਰਨੀ ਆਪਾਂ, ਵੱਡੀ ਝੋਟੀ ਆ, ਕੀਮਤ ਛੋਟੀ, ਕੀਮਤ ਛੋਟੀ ਦੇ ਦਈਏ ਆਪਾਂ 1 ਲੱਖ ਤੇ 25 ਦੀ।
ਦੋਂਦੀ। ਕਿੰਨੀ? ਹਾਂ, ਠੀਕ ਆ, 1,25,000 ਦੀ। ਅਰਮਾਨ ਜੀ, ਫੜੋ ਫੋਨ, ਮੈਂ ਖੋਲਾਂ ਮੈਂ।
ਲਿਆਓ ਜੀ, ਲਿਆਓ।
ਇਹ 1 ਲੱਖ ਦਾ 20 ਦੀ ਦੇ ਦਾਂਗੇ ਜੀ,
1,20,000 ਦੀ।
ਠੀਕ ਹੈ ਜੀ।
ਜਮਾ ਜਾਇਜ਼।
ਆਹ ਦੋਂਦੀ ਝੋਟੀ ਆ ਗਈ ਗਾੜੀ।
ਇੱਕ ਆਹ ਦੋਂਦੀ ਕੱਟੀ ਆ ਗਈ ਤੇ ਮਗਰ ਕੱਟੀ ਕੱਟਾ ਇਹਦੇ ਜੀ। ਆ ਵੇਖੋ ਨੀਲੀ ਰਾਵੀ, ਵੇਖਿਓ ਜੀ, ਕੱਟਾ ਕੱਟਾ।
ਲਓ ਜੀ, ਕਰਤੀ ਨੀਲੀ ਰਾਵੀ ਦੀ ਕੱਟੀ ਮਗਰ।
ਕੱਟਾ ਹੈ, ਵੇਖੋ ਜੀ ਫੇਸ
ਕਟਾ ਕਟਾ।
ਇਹ ਵੀ ਦੋ ਦੰਦ ਝੋਟੀ ਜੇ ਤੇ 11 ਕਿਲੋ ਦੁੱਧ ਜੇ।
ਕੁਆਲਿਟੀ ਕੋ, ਫੇਸ ਕੁਆਲਿਟੀ ਦਿਖਾਓ
ਠੀਕ ਹੈ ਜੀ।
ਤੇ ਝੋਟੀ ਕਾਦੀ ਭਲਵਾਨ ਝੋਟੀ, ਵੱਡੀ ਝੋਟੀ ਜੇ।
ਜੀ।
ਕੱਢੋ ਬਾਹਰ ਜੀ ਵੱਡੀ ਝੋਟੀ।
ਵੇਖੋ ਜੀ, ਕਰੋ ਜੀ ਚੈੱਕ।
ਧਿਆਨ ਨਾਲ ਮਗਲੂ ਜੀ।
ਵੇਖੋ ਜੀ, ਪਿਓਰ ਮੋਹਰਾ ਝੋਟੀ ਜੇ, ਟੌਪ ਕਲਾਸ।
ਹਾਂਜੀ ਹਾਂਜੀ,
ਥਣ ਥੁਣ ਵਿਖਾ ਲਓ, ਕੱਲਾ ਕੱਲਾ ਥਣ ਤੇ ਵੱਡੀ ਝੋਟੀ ਜੇ, ਪੂਰੀ ਫਸਟ ਕਲਾਸ ਜੀ।
ਬਿਲਕੁਲ ਬਿਲਕੁਲ।
ਹੈਗੀ ਕਿ ਨਹੀਂ ਸਹੀ?
ਹੈਗੀ ਹੈਗੀ ਆ ਜੀ।
ਹਾਂਜੀ ਹਾਂਜੀ,
ਵੇਖੋ ਝੋਟੀ ਦਾ ਫੇਸ ਕੁਆਲਿਟੀ ਵਿਖਾ ਲਓ, ਚਿਹਰਾ ਮੋਹਰਾ।
ਫੇਸ ਕੁਆਲਿਟੀ ਵੇਖੋ, ਕੋਕਾ ਪੀਸ ਹੈ ਜੀ, ਕੋਕਾ।
ਓਕੇ ਰਿਪੋਰਟ, ਝੋਟੀ ਵੱਡੀ।
ਸਿੱਧੀ ਤੌਰ ਤੇ ਫਿਰ ਉਧਰ ਨੂੰ ਖੜੀ, ਸਿੱਧੀ ਤੌਰ ਤੇ ਵੇਖੋ ਜੀ ਝੋਟੀ।
ਕਰੋ ਚੈੱਕ, ਓਕੇ ਰਿਪੋਰਟ।
ਠੀਕ ਹੈ ਜੀ।
ਹਾਂਜੀ ਹਾਂਜੀ। ਇਹਦੇ ਕੋਲ ਦੁੱਧ ਕਿੰਨਾ?
10-10 ਕਿਲੋ ਤੋਂ ਬਾਹਰ ਦੁੱਧ ਆ ਜੀ ਦੋਵਾਂ ਝੋਟੀਆਂ ਕੋ ਹੁਣ ਤਿਆਰ।
10-10 ਕਿਲੋ ਦੁੱਧ ਤੋਂ ਬਾਹਰ ਹੈ। ਹਾਂਜੀ,
ਵੇਖੋ ਜੀ, ਵੇਖੋ
ਓਕੇ ਰਿਪੋਰਟ, ਝੋਟੀ ਵੱਡੀ,
ਵੇਖੋ ਜੀ, ਇੱਧਰ ਲੇਵਾ ਵਿਖਾ ਲਿਓ। ਇਹ ਵੇਖੋ ਲੇਵਾ,
ਸਾਫ ਸੁਥਰੀ ਹੈ, ਕੱਦ ਵਜਨ ਵਾਲੀ ਹੈ।
ਚਲੋ ਬੰਨ ਲੈਣ ਦੋ ਜੀ, ਫੇਰ ਦਿਖਾਇਓ।
ਬੰਨ ਲਓ, ਬੰਨ ਲਓ ਜੀ।
ਲਓ ਮਗਲੂ ਜੀ, ਬੰਨੋ ਜੀ ਬੰਨੋ।
ਤੇ ਆਹ ਬੱਚਾ ਜੀ, ਕੱਟਾ ਵੇਖ ਲਓ ਕਿੱਡੇ ਟੌਪ ਦਾ ਜੀ, ਪਿਓਰ ਨੀਲੀ ਦਾ ਕੱਟਾ, ਬਹੁਤ ਟੌਪ ਦਾ।
ਆਹ ਬੱਚਾ ਨੀਲੀ ਦਾ। ਹਾਂਜੀ,
ਵੇਖੋ ਪਿੱਠ ਪੁੜਾ ਕੱਟੇ ਦਾ।
ਇਹ ਚੰਗਾ ਕਟਾ ਵੀ ਚੰਗਾ ਮਗਰ।
ਇਹਦੀ ਕੀਮਤ ਕੀ ਭਾਈ?
ਕੀਮਤ ਇਹਦੀ 1,40,000,
ਛੋਟ ਰੱਪਾ
1.40,
ਪੰਜ ਛੋਟ,
ਇੱਕ 1.35 ਦੀ, 1.35 ਦੀ ਹੋਰ ਛੋਟ ਹੈ।
ਦੋ ਛੱਡ ਦਈਏ ਹੋਰ,
1.33 ਦੀ,
33 ਚੋਂ ਦੋ ਹੋਰ ਛੱਡ ਦਈਏ,
1.31 ਦੀ, 1.31 ਕਿਹਾ ਆ,
1.41 ਦੀ, 1.31 ਦੇ ਵਿੱਚੋਂ 1000 ਛੱਡ ਦਈਏ, 1.30 ਦੀ ਹੋ ਗਈ।
1.30 ਦੀ।
1.30 ਦੀ ਹੋ ਗਈ ਜੀ।
ਜਾਇਜ਼ ਆ ਨਾ?
ਜੈ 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 ਜੈ, ਚੰਗੀਆਂ ਵੱਡੀਆਂ, ਬਿਲਕੁਲ ਬਿਲਕੁਲ ਜਾਇਜ਼
ਝੋਟੀਆਂ ਵੇਖ ਲਓ ਚੰਗੀਆਂ ਜੀ, ਟੌਪ ਕਲਾਸ ਜੇ, ਤੇ ਕੀਮਤਾਂ ਛੋਟੀਆਂ ਜੇ,
ਠੀਕ
ਕੀਮਤਾਂ।
ਕੀਮਤਾਂ ਨਹੀਂ ਜੇ ਵੱਡੀਆਂ।
ਆ, ਕੀਮਤ ਵੀ ਠੀਕ ਆ।
ਨਹੀਂ, ਬਿਲਕੁਲ ਜਾਇਜ਼ ਕੀਮਤਾਂ ਨੇ।
ਸਹੀ ਗੱਲ ਕਿ ਨਹੀਂ?
ਹਾਂਜੀ ਹਾਂਜੀ।
ਹਾਂਜੀ ਹਾਂਜੀ,
ਹੁਣ ਆਪਾਂ ਝੋਟੀਆਂ ਉਧਰ ਵੀ ਵਿਖਾ ਲਈਏ, ਇੱਕ ਦੋ ਉਹਨਾਂ ਵਿੱਚ ਉਧਰੋਂ ਵੀ ਪਾਉਣੀਆਂ ਅਸੀਂ।
ਠੀਕ ਹੈ ਠੀਕ ਹੈ।
ਤੇ ਛੋਟੀ ਛੋਟੀ ਜਿਹੀ ਕੀਮਤ ਕਾਂਡੇ। ਇੱਕ ਤੇ ਝੋਟੀ ਆਪਣੇ ਕੋਲ ਆਹ ਤੋਕੜ ਗੱਭਣ, ਇਹ ਆਪਾਂ ਫੇਰ ਵਿਖਾਵਾਂਗੇ, ਉਦਾਂ ਵੈਸੇ ਝਾਤੀ ਮਰਵਾ ਦਿਓ।
ਅੱਛਾ, ਠੀਕ ਹੈ।
ਇਹ 5 ਮਹੀਨੇ ਦੀ ਗੱਭਣ ਤੇ 5 ਕਿਲੋ ਹੀ ਦੁੱਧ, ਤੇ ਆਪਣੀ ਦਿੱਤੀ ਜੇ ਝੋਟੀ ਇਹ ਵੀ।
ਪੰਜਾਂ ਦੀ ਚੈੱਕ ਪਾਸ। ਠੀਕ ਹੈ ਵੀਰ ਜੀ।
ਤੇ ਵੇਖਿਓ
ਕਿਆ ਬਾਤਾਂ ਨੇ ਝੋਟੀ ਦੀ।
ਵੇਖਿਓ ਜੀ, ਸ਼ਾਮ ਨੂੰ ਲੇਵਾ ਲੋ ਐ ਠੋਸ ਮਾਰ ਦਿੰਦੀ ਪੂਰਾ।
ਠੀਕ ਹੈ ਠੀਕ ਹੈ।
ਤੇ ਇੱਕ ਝੋਟੀ ਆਪਾਂ ਹੋਰ ਵਿਖਾ ਲੈਣੀ ਆ ਵੀ ਕਾਗਜ਼ 5 ਮਹੀਨੇ ਦੀ,
ਇਹਦੇ ਗੱਭਣ ਕਿੰਨੇ ਚਿਰ ਦੀ? ਪੰਜਾਂ ਦੀ।
5 ਮਹੀਨਿਆਂ ਦੀ ਫੁੱਲ ਗਰੰਟੀ, 7
ਝੋਟੀ ਨਾ ਅਸੀਂ ਆ ਜੇ 2.5 ਮਹੀਨੇ ਦੀ ਗੱਭਣ ਤੇ 6 ਕਿਲੋ ਦੁੱਧ ਜੇ, ਤੇ ਲੇਵਾ ਸੱਜਣਾ ਵਾਲਾ ਜੇ, ਲੇਵਾ ਸੱਜਣਾ ਵਾਲਾ ਜੇ, ਕੱਲਾ ਕੱਲਾ ਥਣ ਜੇ।
ਠੀਕ ਹੈ। ਢਾਈਆਂ ਦੀ ਗੱਭਣ, 6 ਕਿਲੋ ਦੁੱਧ ਤੇ ਲੇਵਾ ਸੱਜਣਾ।
ਵੇਖੋ, ਬਹੁਤ ਚੰਗੀ ਝੋਟੀ ਜੇ, ਜ਼ਿਆਦਾ ਚੰਗੀ ਜੇ।
ਕਰੋ ਚੈੱਕ, ਬਹੁਤ ਸਾਫ ਸੁਥਰੀ ਹੈ।
ਪਹਿਲਣ ਜੇ, ਇਹ ਮਾਰਚ ਦੇ ਮਹੀਨੇ ਦੀ ਦਿੱਤੀ ਜੇ ਵੀਰ ਜੀ।
ਹਾਂਜੀ ਹਾਂਜੀ,
ਕੋਈ ਸਾਡੇ ਚੈਨਲ ਤੇ ਵੀਡੀਓ ਮੰਗਾ ਸਕਦਾ ਇਹਦੀ, ਲਿੰਕ ਮੰਗਾ ਸਕਦਾ।
ਠੀਕ ਹੈ ਜੀ। ਤਾਜੀ ਦੀ ਵੀਡੀਓ ਕੋਲ ਹੈਗੀ ਆ।
ਹਾਂ,
ਤੇ ਹੁਣ ਕਿੰਨੇ ਦੀ ਗੱਭਣ ਦੱਸਿਆ?
ਢਾਈਆਂ ਦੀ ਗੱਭਣ ਤੇ 6 ਕਿਲੋ ਦੁੱਧ।
ਢਾਈਆਂ ਦੇ, ਢਾਈਆਂ ਦੇ 6 ਕਿਲੋ ਦੁੱਧ ਆ ਜੀ।
ਲੇਵਾ ਵੇਖੋ, ਲੇਵਾ ਵੇਖੋ,
ਲੇਵਾ ਵੇਖ ਲਓ, ਬਿਲਕੁਲ ਸਾਫ ਸੁਥਰੀ ਆ, ਪਲੀ ਜੁੜੀ ਆ।
ਵੇਖੋ ਲੇਵਾ ਫੇਰ ਜੈਡ ਬਲੈਕ ਜੇ।
ਹਾਂਜੀ ਹਾਂਜੀ
ਜੈਡ ਬਲੈਕ ਕਰਮਾਂ ਵਾਲੀ, ਇੱਕ ਰੰਗ ਕਾਲੀ।
ਜੀ। ਉਹ ਮਗਲੂ ਜੀ,
ਵੇਖੋ ਜੀ,
ਬਿਲਕੁਲ ਸਾਫ ਸੁਥਰੀ ਆ। ਥਣ ਲੇਵੇ ਦੀ ਕੁਆਲਿਟੀ ਵੀ ਓਕੇ ਰਿਪੋਰਟ ਆ। ਵੱਡੀ ਝੋਟੀ ਭਲੀ ਜੋੜੀ ਹੈ।
ਮੈਂ ਬੰਨ ਲੈਣ ਦੋ,
ਬੰਨ ਲਓ, ਬੰਨ ਲਓ। ਵੇਖੋ ਜੀ, ਕੱਲਾ ਕੱਲਾ ਥਣ ਜੀ।
ਹਾਂਜੀ ਹਾਂਜੀ, ਬਿਲਕੁਲ।
ਠੀਕ ਆ,
ਹਾਂਜੀ,
ਬੰਨ ਲੈਣ ਦੋ ਕਰ ਜੀ, ਬੰਨ ਲੈ।
ਚੰਗੀ ਝੋਟੀ ਕਿ ਨਹੀਂ?
ਬਿਲਕੁਲ ਸਾਫ ਹੈ ਜੀ।
ਤੇ ਜਾਇਜ਼ ਕੀਮਤ ਤੇ ਦੇ ਦਈਏ
ਇੱਕ ਰੰਗ ਕਾਲੀ ਕਰਮਾਂ ਵਾਲੀ।
ਦੱਸੋ।
85,000 ਦੀ, 85,000 ਦੀ।
ਹਾਂਜੀ, 85,000 ਦੀ,
ਹਾਂ, ਵੇਖੋ ਲੇਵਾ ਫੇਰ
ਹਾਂਜੀ।
ਬਿਲਕੁਲ ਜਾਇਜ਼।
ਪਹਾੜੇ ਤੇ ਜੇ
ਵੇਖ ਲਓ ਜੀ, ਥਣ ਲੇਵੇ ਦੀ ਸਾਫ ਹੈ।
ਆਪਣੀ ਦਿੱਤੀ ਜੇ, 13 ਕਿਲੋ ਦਿੱਤਾ ਜੇ ਪਲੂਣ ਨੇ ਦੁੱਧ। ਵੇਖੋ ਲੇਵਾ ਫੇਰ ਵਿਖਾ ਲਓ, ਲੇਵਾ ਕਰਕੇ ਲਾਗੇ ਵਿਖਾ ਲਓ, ਲੇਵਾ ਲੇਵਾ
ਨਹੀਂ, ਸਾਫ ਹੈ ਬਿਲਕੁਲ ਬਿਲਕੁਲ। ਚੰਗੀ ਝੋਟੀ, ਥਣ ਲੇਵੇ ਦੀ ਸਾਫ ਹੈ, ਓਕੇ ਰਿਪੋਰਟ।
ਵੇਖੋ ਜੀ ਲੇਵਾ, ਵੇਖ ਲਓ ਜਾ, ਵਿਖਾਓ ਜੀ
ਕਰੋ ਚੈੱਕ, ਬਿਲਕੁਲ ਸਾਫ ਸੁਥਰੀ ਆ।
ਸਿੱਜਰਾਂ ਵਾਲਾ ਲੇਵਾ ਜੇ। ਇਹ ਆ ਗਈ ਜੀ ਆਪਣੇ ਕੋਲ ਮਹੀਂ ਹੈ ਤੇ ਲਿਬੜੀ ਤਿਬੜੀ ਆ, ਤੇ ਵੀਡੀਓ 'ਚ ਆਪਾਂ ਦਿਖਾ ਦਿੰਦੇ ਆ।
ਹਾਂਜੀ ਹਾਂਜੀ,
ਦੁੱਧ ਜਿਹਦੇ ਕੋਲ 12 ਕਿਲੋ ਨੈਟ ਤਿਆਰ ਹੈ ਤੇ ਕੱਟਾ ਮਗਰ ਜੇ ਨੀਲੀ ਦਾ ਅੰਦਰ ਜੇ ਇਹਦਾ, ਤੇ ਰੇਟ ਇਹਦਾ ਛੋਟਾ ਜਿਹਾ ਕਰਨਾ ਜੀ ਆਪਾਂ 85,000।
12 ਕਿਲੋ ਦੁੱਧ ਆ ਜੀ। ਹਾਂਜੀ, ਕੱਟਾ ਕਿਹੜਾ ਇਹਦਾ? ਅੱਛਾ, ਦੱਸੋ ਜੀ। 85,000,
85,000 ਚ 12 ਕਿਲੋ ਦੁੱਧ, ਲੁੱਟ ਲਓ ਮੇਲਾ।
ਠੀਕ ਹੈ ਜੀ।
ਓਂਕਾਰ ਭਾਈ ਕੋ ਨਵੇਂ ਸਾਲ ਦਾ।
ਜੀ ਉਹ ਮੰਗਲੂ ਜੀ,
ਵੇਖੋ ਜੀ ਮੰਗਲੂ ਜੀ, ਮੁੱਲ ਇਹਦਾ 95 ਕਰ ਦਈਏ,
95 ਨਹੀਂ, 85 ਠੀਕ ਆ।
95 ਚੋਂ 5 ਛੱਡ ਦਈਏ ਯਾਰ, 85 ਰਹਿ ਗਿਆ ਮਗਰ ਕੇ।
ਉਹ 90 ਦੀ, 90, 90।
ਵੇਖੋ ਜੀ, ਠੀਕ ਆ।
ਬਿਲਕੁਲ ਜਾਇਜ਼ ਆ ਜੀ।
ਨਵੇਂ ਸਾਲ ਦਾ ਮੇਲਾ 85 ਦੀ 12 ਕਿਲੋ ਵਾਲੀ।
ਤੇ 90 ਚੋਂ 2 ਛੱਡੀਏ, ਕਿੰਨੇ ਹੋ ਗਏ?
ਚੰਗਾ ਚੰਗਾ ਚੰਗਾ।
90 ਚੋਂ 2 ਛੱਡਣੇ ਮੰਗਲੂ ਜੀ,
ਆ 85 ਦੀ ਮੈਂ ਆ, ਮੈਂ ਕਰਤਾ ਰੇਟ ਦਾ।
90 ਚੋਂ 2 ਛੱਡ ਗਏ ਯਾਰ। ਵੇਖੋ
ਆ 85 ਦੀ ਮੈਂ ਹੋ ਗਈ ਆ।
ਚੰਗੀ ਚੰਗੀ ਆ ਜੀ, ਬਿਲਕੁਲ ਸਾਫ ਸੁਥਰੀ ਹੈ, ਨਾਲ
ਵੇਖੋ ਲੇਵਾ, ਲੇਵਾ ਵੇਖੋ ਜੀ,
ਓਏ ਤੇਰੀ ਓਏ
ਲੇਵਾ ਸਾਫ ਹੈ।
ਜਮਾ ਜਾਇਜ਼ ਨਾ।
ਹਾਂਜੀ ਹਾਂਜੀ,
ਤੇ ਇਹ ਦੋ ਨਾ ਕੱਟੀਆਂ ਵਿਖਾਲ ਦਿਓ ਵੀਰ ਜੀ।
ਲਓ ਜੀ,
ਜੋੜੀ
ਇਹ ਜੋੜੀ ਜਿਹੜੀ ਆ
ਅਸੀਂ ਇੱਕੋ ਰੇਟ 'ਚ ਦੇਣੀ ਆ।
8000 ਦੀ
8000 ਦੀ ਜੋੜੀ ਹੈ,
ਚਾਰ ਥਣ,
ਤੇ 12,000 ਦੀ,
12,000
ਚਾਰ ਥਣ, 20,000 ਰੁਪਏ ਦਾ ਜੋੜਾ।
20,000 ਦਾ ਜੋੜਾ। ਵੇਖੋ ਵੇਖੋ ਜੀ, ਸਿਰ
20,000 ਦੇ ਵਿੱਚ ਦੋ ਕੱਟੀਆਂ ਆ ਗਈਆਂ।
ਬਹੁਤ ਸੋਹਣੀਆਂ ਕੱਟੀਆਂ ਹੈ
ਮੂੰਹ
ਓਕੇ ਰਿਪੋਰਟ ਆ।
ਜੀ।
ਆ ਵੀ ਸਿੰਗ ਮੋੜਨ ਡਈ ਜੇ।
ਹਾਂਜੀ,
ਵੇਖ ਲਓ ਦੋਵੇਂ ਕੱਟੀਆਂ ਤੇ ਜੋੜਾ ਜਿਹੜਾ 20,000 ਦਾ, 8 ਤੇ 12। ਕੱਲੀ ਕੱਲੀ ਕਿਸੇ ਨੇ ਲੈਣੀ, ਥਣ ਥੁਣ ਵਿਖਾਲ ਦਿਓ।
ਠੀਕ, ਓਕੇ ਰਿਪੋਰਟ।
ਮਗਰੋਂ ਇਹਨੂੰ ਖੋਲ ਕੇ ਤੋਰ ਦੇ, ਇਹਨੂੰ ਤੋਰ ਦੇ ਕੱਲੀ ਨੂੰ, ਲੰਘ ਜੂਗੀ, ਲੰਘ ਜੂਗੀ।
ਨੰਗੇ ਨਹੀਂ ਨਹੀਂ ਲੰਘ ਜੂਗੀ।
ਲੰਘ ਜਾਣੀ, ਲੰਘ ਜਾਣੀ ਮੰਗਲੂ ਜੀ।
ਤੇ ਮੰਗਲੂ ਜੀ ਇਹਦਾ ਛੱਡ ਦਈਏ 20,000 ਚੋਂ 8000,
ਉਹ 12 ਰਹਿ ਜਾਣਾ ਮਗਰ ਵੀ।
12 ਰਹਿ ਜਾਣਾ, 12।
ਆਹੋ।
ਸਹੀ ਗੱਲ ਆ।
12,000 ਦੇ ਵਿੱਚ ਤੁਹਾਨੂੰ ਝੋਟੀ ਕੱਟੀ ਮਿਲ ਜਾਣੀ ਬਹੁਤ ਚੰਗੀ।
ਕੱਟੀ ਵੇਖੋ ਜੀ, ਇੱਕ ਤੁਹਾਨੂੰ ਤੋਰ ਕੇ ਵਿਖਾ ਦਿੰਦੇ, ਇਹ 12,000 ਦੀ ਜੇ। ਵੇਖੋ ਕੱਟੀ
ਠੀਕ ਹੈ ਜੀ, ਓਕੇ ਰਿਪੋਰਟ ਹੈ ਜੀ, ਚੰਗੀ।
ਚੰਗੀ ਆ ਜੀ। ਇਹ ਕਾਟੂ ਮਾਲ ਚੋਂ ਛਡਾਈ ਜੇ,
ਚੰਗੀ
ਕਾਟੂ ਮਾਲ ਦੀ ਛਡਾਈ ਹੈ।
ਉਹ ਚੰਗੀ ਮਹਿ ਦੀ ਜੇ ਕੱਟੀ,
ਕਾਟੂ ਮਾਰ, ਕਾਟੂ
ਹਾਂਜੀ,
ਉਹ ਨਹੀਂ ਜੇ ਕਾਟੂ ਮਾਲ ਚੋਂ ਛਡਾਈ।
ਮਾਰ।
ਠੀਕ ਹੈ ਜੀ,
ਹਾਂਜੀ, ਵੇਖੋ ਜੀ,
ਬਿਲਕੁਲ ਓਕੇ ਰਿਪੋਰਟ ਆ।
ਠੀਕ ਹੈ ਜੀ।
ਹਾਂਜੀ ਹਾਂਜੀ,
ਤੇ ਇਹ ਜੇ 12,000 ਦੀ, ਉਹ ਜਿਹੜੀ ਜੇ ਤੇ 8 ਦੀ ਆ।
12,000 ਆ ਗਈ 5,000 ਦੀ, 8,000 ਦੀ, 8,000 ਦੀ।
ਵੇਖੋ ਥਣ ਇਹਦੇ ਵਿੱਚ ਆ ਜੇ।
ਠੀਕ ਹੈ ਜੀ।
ਹਾਂਜੀ, ਇਹ ਚੰਗੀ ਮਹਿ ਦੀ ਕੱਟੀ ਜੇ, ਸਿੰਗ ਮੋੜ ਗਈ ਆ। ਵੇਖੋ ਆ, ਵੇਖੋ ਨਿੱਕੇ ਨਿੱਕੇ ਸਿੰਗ ਜੇ।
ਹਾਂਜੀ ਹਾਂਜੀ, ਬਿਲਕੁਲ ਸਾਫ ਸੁਥਰੀ ਆ, ਬਿਲਕੁਲ ਸਾਫ ਸੁਥਰੀ ਆ, ਮੋਹਰਾਂ ਦੇ ਵਿੱਚ ਆਉਂਦੀ ਆ।
ਤੇ ਦੋਵਾਂ, ਹਾਂਜੀ, ਦੋਵੇਂ ਸਾਫ ਸੁਥਰੀਆਂ ਜੀ। ਹਾਂਜੀ ਹਾਂਜੀ।
ਹਾਂਜੀ
ਤੇ ਬਾਕੀ ਸਾਰੇ ਵੀਰਾਂ ਦਾ ਧੰਨਵਾਦ ਆ ਵੀਡੀਓ
ਹਾਂਜੀ,
ਹਾਂਜੀ, ਨੰਬਰ 9779283441।
ਵੇਖਣ ਲਈ।
ਬਾਕੀ ਸਕਰੀਨ ਤੇ ਵੀ ਉੱਤੇ ਆਉਣ ਡਿਆ,
ਇੱਕ ਆ ਨੀਲੀ ਰਾਵੀ ਵੀ ਆਪਣੇ ਕੋਲ ਹੈਗੀ ਹੈ, ਫੇਰ ਪਾਵਾਂਗੇ।
ਇਹ ਵੀ ਉਦਾਂ ਵਿਖਾਲ ਦਿਓ ਤੁਸੀਂ, 5 ਮਹੀਨੇ ਦੀ ਗੱਭਣ ਜੇ, ਹਲੇ ਰੇ ਵੇਚਣ ਦਾ ਮਨ ਨਹੀਂ ਸਾਡਾ।
ਹਾਂਜੀ।
5 ਮਹੀਨੇ ਦੀ ਗੱਭਣ ਤੇ 5 ਕਿਲੋ ਦੁੱਧ ਆ, ਫੇਰ ਪਾਵਾਂਗੇ ਕਿਤੇ।
ਠੀਕ ਹੈ ਵੀਰ ਜੀ। ਠੀਕ ਹੈ ਵੀਰ ਜੀ।
ਤੇ ਬਾਕੀ ਸਾਰੇ ਵੀਰਾਂ ਦਾ ਧੰਨਵਾਦ ਆ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕਿਉਂ ਮਗਰੂ ਜੀ?
ਹਾਂਜੀ।
ਤੇ ਸੰਪਰਕ ਕਰਦਾ ਨੰਬਰ ਸਾਡਾ 9779283441, 9779283441। ਸਤਿ ਸ਼੍ਰੀ ਅਕਾਲ ਜੀ ਸਰ।
ਸਤਿ ਸ਼੍ਰੀ ਅਕਾਲ ਜੀ।